ਹਾਂਜੀ, ਨਮਸਤੇ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਬਹੁਤ ਹੀ ਖਾਸ ਟਰੈਂਡੀ ਚੀਜ਼, ਬਹੁਤ ਹੀ ਖੂਬਸੂਰਤ Handmade Macrame mobile bag. ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ। ਇਹਨੂੰ ਬਣਾਉਣਾ ਬਹੁਤ ਹੀ ਸੌਖਾ ਤੇ ਅੱਜ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਸਿਖਾਉਂਗੀ ਕਿ ਤੁਸੀਂ ਘਰ ਵਿੱਚ ਬੈਠੇ ਬੈਠੇ ਹੀ ਇਹੋ ਜਿਹਾ ਡਿਜ਼ਾਈਨਰ ਬੈਗ ਕਿਵੇਂ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਸਾਨੂੰ ਚਾਹੀਦੀ ਹੈ ਕਾਟਨ ਦੀ ਡੋਰੀ, ਕੋਰਡਸ ਕਹਿ ਸਕਦੇ ਹਾਂ, ਕੁਝ ਲੱਕੜੀ ਦੇ ਮੋਤੀ, ਵੁਡਨ ਬੀਡਸ ਤੇ ਇੱਕ ਸੋਹਣਾ ਜਿਹਾ ਮੈਟਲ ਦਾ ਲੌਕ। ਬਸ ਹੋ ਗਿਆ, ਗੰਢਾਂ ਨੂੰ ਮਾਰਦੇ ਜਾਓ। ਸ਼ੁਰੂਆਤ ਵਿੱਚ ਅਸੀਂ ਬੇਸਿਕ ਮੈਕਰਮ ਨੋਟ ਲਗਾਵਾਂਗੇ, ਜਿਹਨੂੰ ਸਕੁਏਅਰ ਨੋਟ ਕਹਿੰਦੇ ਆ, ਤੇ ਧਿਆਨ ਨਾਲ ਦੇਖੋ ਡੋਰੀ ਨੂੰ ਕਿਵੇਂ ਘੁਮਾਉਣਾ ਹੈ ਤੇ ਡਿਜ਼ਾਈਨ ਬਸ ਜਦੋਂ ਜਦੋਂ ਬੈਗ ਬਣ ਜਾਵੇ, ਇਹ ਇਹ ਗੰਢਾਂ ਮਾਰਦੇ ਹੋਏ ਫਿਰ ਅਸੀਂ ਵੁਡਨ ਬੀਡਸ ਵੀ ਵਿੱਚ ਪਾਵਾਂਗੇ। ਕੋਈ ਵੀ ਅਸੀਂ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ ਜੋ ਇਹਨੂੰ ਇੱਕ ਬੋਹੂ ਲੁੱਕ ਦੇਊਗਾ। ਤੇ ਲਾਸਟ ਦੇ ਵਿੱਚ ਅਸੀਂ ਬੰਦ ਕਰਨ ਤੋਂ ਬਾਅਦ ਕੁਛ ਕੁ ਲੰਬਾਈ ਦੀਆਂ ਜਿਹੜੀਆਂ ਹੈਗੀਆਂ ਫਰਿੰਜਸ, ਝਾਲਰ ਅਸੀਂ ਛੱਡ ਸਕਦੇ ਹਾਂ। ਸਭ ਤੋਂ ਵਧੀਆ ਹਿੱਸਾ ਇਹੀ ਹੈ ਇਸ ਬੈਗ ਦਾ। ਅੱਜ ਕੱਲ੍ਹ ਇਹ ਬੜੇ ਟਰੈਂਡ ਦੇ ਵਿੱਚ ਹੈਗੀਆਂ ਇਹ ਧਾਗੇ ਜਿਹੜੇ ਛੱਡਣੇ ਆ ਝਾਲਰ ਜੀ ਨੂੰ ਬਣਾਉਣ ਵਾਸਤੇ, ਤੇ ਇਹਨੂੰ ਬਰਾਬਰ ਕੱਟ ਕੇ ਤੇ ਜ਼ਰੂਰੀ ਹੈ ਤਾਂ ਕਿ ਬੈਗ ਦੀ ਫਿਨਿਸ਼ ਸੋਹਣੀ ਆਵੇ। ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਓ ਜੀ, ਸਾਡਾ ਸਟਾਈਲਿਸ਼ ਮੋਬਾਈਲ ਬੈਗ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੁਸੀਂ ਇਹਨੂੰ ਕਿਸੇ ਨੂੰ ਗਿਫਟ ਵੀ ਦੇ ਸਕਦੇ ਹੋ ਜਾਂ ਆਪਣੇ ਵਾਸਤੇ ਵੀ ਰੱਖ ਸਕਦੇ ਹੋ ਤੇ ਜਾਂ ਆਪਣੇ ਸੂਟ ਜਾਂ ਡੀਨ ਜੀਨ ਦੇ ਨਾਲ ਕੈਰੀ ਕਰ ਸਕਦੇ। ਬਹੁਤ ਸੋਹਣਾ ਲੱਗਦਾ ਜੀਨ ਦੇ ਨਾਲ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲੀ ਵੀਡੀਓ ਵਿੱਚ ਵੀ ਸਿਖਾਉਣਾ ਸਿੱਖਣਾ ਚਾਹੋ, ਮੈਂ ਸਿਖਾਉਣ ਨੂੰ ਤਿਆਰ ਹਾਂ ਤੇ ਉਹ ਵੀ ਸਿੱਖਦੇ ਲਿਖਦੇ ਰਹਾਂਗੇ ਅਸੀਂ। ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ। ਘਰ ਵਿੱਚ ਬੈਠੇ ਮੋਬਾਈਲ ਬੈਗ ਕਿਵੇਂ ਬਣਾਈਏ, ਇਹ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤੇ ਇਹ ਬੈਗ ਨੂੰ ਅਸੀਂ ਅੱਗੇ ਤੋਂ ਕਲਰਡ ਵੀ ਬਣਾਵਾਂਗੇ। ਮੈਂ ਇਸ ਨੂੰ ਡਾਈ ਕਰਕੇ ਬਣਾਉਣਾ ਚਾਹੂੰਗੀ। ਤੁਸੀਂ ਮੈਨੂੰ ਦੱਸਿਓ ਕਿ ਕਲਰਡ ਕਿਹੜੇ ਕਿਹੜੇ ਰੰਗਾਂ ਦੇ ਕਲਰ ਦੇ ਵਿੱਚ ਮੈਂ ਤੁਹਾਨੂੰ ਬੈਗ ਪ੍ਰੋਵਾਈਡ ਕਰਾਵਾਂ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ। ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਤਾਂ ਅਸੀਂ ਚਾਰ ਡੋਰੀਆਂ ਨੂੰ, ਜਿਹੜੀਆਂ ਅਸੀਂ ਦੋ ਮੀਟਰ ਦੀਆਂ ਕੱਟੀਆਂ ਸੀ, ਉਹਨਾਂ ਨੂੰ ਇੱਕ ਰੋਡ ਦੇ ਉੱਤੇ ਲਗਾ ਕੇ ਅਸੀਂ ਸੱਤ ਲਾਈਨਾਂ ਉੱਪਰ ਅਸੀਂ ਜਿਹੜਾ ਫਲੈਪ ਜਿਹਾ ਬਣਾਇਆ ਨਾ ਬਟਨ ਲਗਾਉਣ ਵਾਸਤੇ, ਉਹ ਅੱਡ ਬੁਣ ਕੇ ਰੱਖ ਲਾਂਗੇ। ਫਿਰ ਇੱਕ ਡੋਰੀ ਦੇ ਉੱਤੇ ਪੰਦਰਾਂ ਡੋਰੀਆਂ ਦੋ ਦੋ ਮੀਟਰ ਦੀਆਂ ਅਸੀਂ ਤਣ ਲਾਂਗੇ।
ਅਤੇ ਜਿਹੜੀ ਅਸੀਂ ਸੱਤ ਰੋਜ਼ ਬਣਾਈਆਂ ਸੀਗੀਆਂ ਨਾ, ਉੱਪਰਲਾ ਫਲੈਪ ਬਟਨ ਲਗਾਉਣ ਵਾਸਤੇ, ਉਹਨੂੰ ਉਹਦੇ ਨਾਲ ਅਟੈਚ ਕਰਕੇ ਸੈਂਟਰ 'ਚ ਅਟੈਚ ਕਰਨਾ ਹੈ। ਦੋਨੇ ਪਾਸੇ ਪੰਦਰਾਂ ਪੰਦਰਾਂ ਡੋਰੀਆਂ ਅਤੇ ਸੈਂਟਰ ਦੇ ਵਿੱਚ ਚਾਰ ਡੋਰੀਆਂ ਜਿਹੜੀਆਂ ਡਬਲ ਹੋ ਗਏ ਅੱਠ ਹੋ ਗਈਆਂ ਸੀ, ਉਹਨੂੰ ਅਸੀਂ ਸੈਂਟਰ ਦੇ ਵਿੱਚ ਅਟੈਚ ਕਰਨਾ ਹੈ। ਅਤੇ ਫਿਰ ਸਿੰਪਲ ਸਕੁਅਰ ਨੋਟ ਅਸੀਂ ਲਗਾਵਾਂਗੇ, ਹੈਂ, ਇੱਕ ਰੋ ਕੰਪਲੀਟ ਕਰ ਲਾਂਗੇ, ਦੂਸਰੀ, ਤੀਸਰੀ। ਅਸੀਂ ਇਹਦੇ ਵਿੱਚ ਕੋਈ ਹਲੇ ਡਿਜ਼ਾਈਨ ਨਹੀਂ ਬਣਾਵਾਂਗੇ, ਸਿੰਪਲ ਨੋਟਸ ਲਗਾਉਂਦੇ ਹੋਏ ਅਸੀਂ ਜਿਹੜਾ ਹੈਗਾ ਇਹ ਕ੍ਰੀਏਟ ਕਰ ਲਾਂਗੇ। ਸੈਂਟਰ ਦੇ ਵਿੱਚ ਜਿਹੜਾ ਫਲੈਪ ਜਿਹਾ ਬਣਾਇਆ ਹਾਂ, ਜਿਹੜਾ ਮੈਂ ਦਿਖਾ ਰਹੀ ਹਾਂ, ਇਹ ਅਸੀਂ ਲਾਸਟ ਦੇ ਵਿੱਚ ਯੂਜ਼ ਕਰਨਾ ਹੈ। ਇਹਦੇ 'ਤੇ ਬਟਨ ਲਗਾਉਣਾ ਬੰਦ ਕਰਨ ਵਾਸਤੇ। ਸਿੰਪਲ ਅਸੀਂ ਨੋਟਸ, ਸਕੁਅਰ ਨੋਟ ਲਗਾਉਂਦੇ ਜਾਵਾਂਗੇ, ਜਿਹੜੀਆਂ ਮੈਂ ਤੁਹਾਨੂੰ ਹਰ ਵੀਡੀਓ ਵਿੱਚ ਸਿਖਾਈਆਂ। ਜੇ ਤੁਸੀਂ ਬਿਲਕੁਲ ਬਿਗਨਰ ਹੋ ਤਾਂ ਤੁਹਾਨੂੰ ਇਹ ਅਲੱਗ ਤੋਂ ਇਹ ਗੰਢ ਸਿੱਖਣੀ ਪੈਣੀ ਹੈ। ਇਸ ਤਰ੍ਹਾਂ ਸਾਡਾ ਟਰਾਇੰਗਲ ਜਿਹੀ ਇੱਕ ਸ਼ੇਪ ਬਣ ਜਾਏਗੀ, ਤਿਕੋਣਾ ਜਿਹਾ ਬਣ ਜਾਏਗਾ ਇੱਕ ਪਾਸੇ ਦਾ। ਅਤੇ ਫਿਰ ਅਸੀਂ ਦੋਨਾਂ ਨੂੰ ਉਤਾਰ ਕੇ ਨਾ ਉਹਦੇ ਤੋਂ, ਰੱਸੀ ਤੋਂ ਉਤਾਰ ਵੀ ਸਕਦੇ ਹਾਂ, ਉੱਥੇ ਵੀ ਕਰ ਸਕਦੇ ਹਾਂ, ਪਰ ਮੈਂ ਉਤਾਰ ਲਿਆ ਸੀਗਾ ਕਿਉਂਕਿ ਖੜ੍ਹੇ ਖੜ੍ਹੇ ਥੱਕ ਜਾਂਦੇ ਆ। ਤਾਂ ਫਿਰ ਦੋਨਾਂ ਸਾਈਡਾਂ ਨੂੰ ਅਸੀਂ ਜੋੜਦੇ ਹੋਏ ਇੱਕ ਨੋਟ ਲਗਾ ਦਾਂਗੇ, ਇੱਕ ਗੰਢ ਮਾਰ ਦਾਂਗੇ, ਸਿੰਪਲ ਉਹੀ ਸਕੁਅਰ ਨੋਟ। ਤਾਂ ਸਾਡੇ ਕੋਲ ਇੱਕ ਪੂਰਾ ਗੋਲਾਈ ਦੇ ਵਿੱਚ ਇੱਕ ਸਟਰਕਚਰ ਬਣ ਜਾਏਗਾ। ਦੇਖੋ, ਫਾਰਵਰਡ ਕਰਦੇ ਹੋਏ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੇਰੇ ਵਿੱਚ ਦੀ ਫੋਨ ਆ ਗਿਆ ਸੀ। ਅਤੇ ਇਸ ਤਰ੍ਹਾਂ ਕਰਕੇ ਸਾਡੇ ਗੋਲਾਈ ਦੇ ਵਿੱਚ ਅਸੀਂ ਇਹਨੂੰ ਬੁਣਦੇ ਜਾਵਾਂਗੇ ਅਤੇ ਜਿੰਨੀ ਸਾਨੂੰ ਰਿਕੁਆਇਰਡ ਲੈਂਥ ਚਾਹੀਦੀ ਹੈ, ਜੇ ਘੱਟੋ ਘੱਟ ਮੋਬਾਈਲ ਜਿੰਨੀ ਤਾਂ ਅਸੀਂ ਰੱਖਾਂਗੇ ਨਾ, ਮੋਬਾਈਲ ਤੋਂ ਥੋੜ੍ਹੀ ਜਿਹੀ ਜ਼ਿਆਦਾ। ਮੈਂ ਇਹ ਬੈਗ ਲੈ ਕੇ ਜਾਂਦੀ ਹਾਂ ਬਾਹਰ ਜਾਣ ਵਾਸਤੇ, ਜਦੋਂ ਮੋਬਾਈਲ ਪਾ ਲਿਆ ਵਿੱਚ, ਐਨਕ ਪਾ ਲਈ, ਪਰਸ ਪਾ ਲਿਆ ਅਤੇ ਕੁਛ ਵੀ ਲੋੜੀ ਦੀਆਂ ਥੋੜ੍ਹੀ ਜਿਹੀ ਦਵਾਈ ਦਵੂਈ ਹੁੰਦੀ ਹੈ, ਇੰਨਾ ਕੁ ਸਮਾਨ ਮੈਂ ਆਰਾਮ ਨਾਲ ਇਹਨੂੰ ਲੈ ਕੇ ਪਾ ਕੇ ਚਲੀ ਜਾਂਦੀ ਹਾਂ। ਆਹ ਦੇਖੋ, ਹੁਣ ਮੈਂ ਇੱਕ ਬੀੜ ਲਗਾ ਚੁੱਕੀ ਹਾਂ ਲੱਕੜ ਦਾ ਗੁਲਾਈ ਵਿੱਚ ਬੁਣਦੇ ਹੋਏ। ਅਤੇ ਫਿਰ ਹੌਲੀ ਹੌਲੀ ਅਸੀਂ ਇਹ ਚਾਰ ਬੀੜ, ਤੁਸੀਂ ਵੱਧ ਵੀ ਪਾ ਸਕਦੇ, ਘੱਟ ਵੀ ਪਾ ਸਕਦੇ, ਕੋਈ ਵੀ ਡਿਜ਼ਾਈਨ ਤੁਹਾਨੂੰ ਅੱਛਾ ਲੱਗਦਾ ਉਹ ਤੁਸੀਂ ਕ੍ਰੀਏਟ ਕਰ ਸਕਦੇ ਹੋ। ਲਓ ਜੀ, ਬਸ ਸਾਰਾ ਬੈਗ ਗੁਲਾਈ ਦੇ ਵਿੱਚ ਕੰਪਲੀਟ ਹੋਣ ਤੋਂ ਬਾਅਦ ਨੀਚੇ ਅਸੀਂ ਗੰਢਾ ਮਾਰ ਦਾਂਗੇ, ਉਹਨੂੰ ਬੰਦ ਕਰ ਦਾਂਗੇ। ਅਤੇ ਫਿਰ ਇੱਕ ਮੈਂ ਆਹ ਗੋਲਡਨ ਕਲਰ ਦਾ ਜਿਹੜਾ ਹੈਗਾ ਇਹਨੂੰ ਲਗਾਉਣ ਵਾਸਤੇ ਇੱਕ ਲੂਪ, ਸੋਰੀ, ਇੱਕ ਆਹ ਬਟਨ ਜਿਹਾ ਮੈਂ ਲਗਾ ਰਹੀ ਹਾਂ ਇੱਕ ਸਾਈਡ 'ਤੇ। ਤਾਂ ਇਹ ਘਰੇ ਹੀ ਮੈਂ ਲਗਾ ਲੈਂਦੀ ਹਾਂ। ਇੱਕ ਸਾਈਡ ਦੇ ਉੱਤੇ ਤਾਂ ਵਿੱਚ ਪਾਉਣ ਵਾਸਤੇ ਹੁੱਕ ਜਿਹੀ ਵਾਲਾ ਹੈ ਨਾ, ਅਤੇ ਉਹ ਘਰੇ ਮੈਂ ਉਹਦੇ ਨਾਲ ਲਗਾ ਤਾ ਸੀਗਾ ਪਲਾਸ ਦੇ ਨਾਲ। ਅਤੇ ਫਿਰ ਮਿਣ ਕੇ ਅਸੀਂ ਡੋਰੀਆਂ ਕੱਟਣੀਆਂ। ਇਹ ਇਹੀ ਇਹਦੀ ਬੈਗ ਦੀ ਖਾਸੀਅਤ ਹੈ ਵੀ ਫਰਿੰਜਸ ਛੱਡਣੀਆਂ ਜਿਹੜੀਆਂ। ਦੇਖੋ, ਐਨਕ, ਮੋਬਾਈਲ, ਆ ਬੀਡਸ ਹੈਂ ਅਤੇ ਮਾਈਕ, ਜਿਹੜਾ ਈਅਰਫੋਨ, ਇਸ ਤਰ੍ਹਾਂ ਅਸੀਂ ਕੁਛ ਵੀ ਚੀਜ਼ਾਂ ਜ਼ਰੂਰਤ ਦੀਆਂ ਥੋੜ੍ਹੀਆਂ ਬਹੁਤ ਸਮਾਨ ਪਾ ਕੇ ਅਸੀਂ ਜਾ ਸਕਦੇ ਹਾਂ। ਅਤੇ ਫਿਰ ਅਸੀਂ ਬਾਅਦ ਦੇ ਵਿੱਚ ਇਹਦੇ 'ਤੇ ਬੈਲਟ ਲਗਾਵਾਂਗੇ। ਬੈਲਟ ਅਲੱਗ ਲੰਬਾਈ ਦੇ ਅਨੁਸਾਰ ਤੁਸੀਂ ਰੱਖ ਸਕਦੇ ਹੋ, ਜਿੰਨੀ ਤੁਹਾਨੂੰ ਚਾਹੀਦੀ ਹੈ। ਇਹ ਬੈਗ ਨਾ ਮੈਂ ਤਾਂ ਹੀ ਬਣਾਇਆ ਸੀਗਾ, ਮੈਂ ਕਿਸੇ ਮਾਡਲ ਦੇ ਗਲ ਵਿੱਚ ਪਾਇਆ ਹੋਇਆ ਦੇਖਿਆ ਸੀਗਾ ਅਤੇ ਮੈਂ ਸੋਚਿਆ ਕਿ ਮੈਂ ਵੀ ਇਸ ਤਰ੍ਹਾਂ ਕ੍ਰੀਏਟ ਕਰਾਂ। ਜੀਨ ਦੇ ਨਾਲ ਇਹ ਬਹੁਤ ਹੀ ਸੋਹਣਾ ਲੱਗਦਾ ਹੈ।
ਹਾਂਜੀ, ਇਹ ਆਪਣਾ ਬੈਗ ਬਣ ਕੇ ਤਿਆਰ ਹੈ।
ਚਲੋ ਜੀ, ਅਗਲੇ ਵੀਡੀਓ 'ਚ ਫੇਰ ਮਿਲਦੇ ਹਾਂ। ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Bye bye.